ਚਲੋ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਕੀ ਹੋ ਰਿਹਾ ਜੋ ਗੱਡੀ ਨੂੰ ਅੱਗ ਲੱਗੀ ਨੂੰ ਇੱਕ ਘੰਟੇ ਤੋਂ ਉੱਪਰ ਹੋ ਚੁੱਕਾ ਜੋ, ਹੁਣ ਤੱਕ ਨਾ ਤਾਂ ਇੱਥੇ ਫਾਇਰ ਬ੍ਰਿਗੇਡ ਪਹੁੰਚ ਰਹੀ ਆ, ਨਾ ਕੋਈ ਅੱਗ ਨੂੰ ਕਾਬੂ ਕਰਨ ਦਾ ਵਾਸਾ ਗਿਆ। ਡਰਾਈਵਰ ਖੁਦ ਫੱਟਾਂ ਨੂੰ ਅੱਗ ਦੇ ਵਿੱਚ ਜਾ ਜਾ ਕੇ ਬੜੀ ਵਾਰੀ ਫੜਿਆ ਆਪਾਂ ਡਰਾਈਵਰਾਂ ਨੂੰ, ਪਰ ਕੋਈ ਵੀ ਲਾਗੇ ਆਸ-ਪਾਸ ਪਾਣੀ ਦੀ ਸੁਵਿਧਾ ਜਾਂ ਫਾਇਰ ਬ੍ਰਿਗੇਡੀਅਰ ਕੋਈ ਨਾ ਅੰਮ੍ਰਿਤਸਰੋਂ ਨਾ ਮਜੀਠੇ ਹਲਕੇ ਦੇ ਵਿੱਚ ਪ੍ਰਾਪਤ ਹੋਈ ਹੈ। ਖਾਸ ਕਰਕੇ ਜਿਹੜੇ ਟੂਲ ਪਲਾਜ਼ੇ ਦੇ ਗੱਡੀਆਂ ਵਾਲੇ ਆਪਣਾ ਟੈਕਸ ਦੇ ਕੇ ਜਾਂਦੇ ਨੇ, ਟੂਲ ਪਲਾਜ਼ੇ ਦੇ ਕੋਲ ਬਿਲਕੁਲ ਇਹ ਗੱਡੀ ਹੋਈ ਹੈ ਤਾਂ ਅੱਗ ਅਚਾਨਕ ਲੱਗੀ ਤੇ ਕੋਈ ਇੱਥੇ ਸੁਵਿਧਾ ਜਿਹੜੀ ਆ, 40 ਮਿੰਟ ਹੋ ਚੁੱਕੇ ਨੇ ਅੱਗ ਲੱਗੀ ਨੂੰ ਗੱਡੀ ਨੂੰ, ਹਲੇ ਤੱਕ ਕੋਈ ਸੁਵਿਧਾ ਸਾਨੂੰ ਨਹੀਂ ਮਿਲੀ। ਭਗਵੰਤ ਮਾਨ।